ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਧੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਤੇਗ ਤੇ ਫਤਿਹ। ਧੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਤੇਗ ਤੇ ਫਤਿਹ।
ਚਾਹੋਗੇ ਜਿਹੜਾ ਅੱਜ ਪੈਦਲ ਮਾਰਚ ਕੀਤਾ ਜਾ
ਪੈਦਲ ਮਾਰਚ ਦਾ ਅੱਜ ਸਾਡਾ ਇੱਥੇ ਗੁਰਦੁਆਰਾ ਹਾਜੀ ਰਤਨ ਵਿਖੇ ਪੜਾਅ ਸੀਗਾ ਜੀ। ਇੱਥੋਂ ਦੂਸਰੇ ਦਿਨ ਦਾ ਅਰਦਾਸ ਬੇਨਤੀ ਕਰਕੇ ਆਗਾਜ਼ ਕਰਨ ਲੱਗੇ ਆ ਤੇ ਸਮਾਪਤੀ ਸਾਡੀ ਅੱਜ ਦੀ ਜਿਹੜੀ ਹੋਊਗੀ ਉਹ ਛੱਤਿਆਣੇ ਗੁਪਤਸਰ ਸਾਹਿਬ ਦੀ ਹੈ ਜੀ।
ਕਿਦੋਂ ਚੱਲੇ ਸੀ ਕਿ ਕਿੱਥੋਂ ਚੱਲੇ ਸੀ, ਕਿੱਥੇ ਸਮਾਪਤੀ ਹੋਣੀ ਹੈ?
ਇਹ ਸਾਡਾ ਪੈਦਲ ਮਾਰਚ ਅਸੀਂ ਪੰਜਾਬ ਦੇ ਹੱਕਾਂ ਲਈ, ਅਨੰਦਪੁਰ ਸਾਹਿਬ ਦੇ ਮਤੇ ਲਈ ਇਸ ਦਾ ਆਗਾਜ਼ ਅਸੀਂ ਕੱਲ੍ਹ ਆਰੰਭ ਕੀਤਾ ਸੀਗਾ ਜੀ, ਇਹ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ, ਤੇ ਇਹਦੀ ਸਮਾਪਤੀ 10 ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਣੀ ਹੈ ਜੀ।
ਤੁਸੀਂ ਕਿਹਾ ਵੀ ਹੱਕਾਂ ਦੀ ਰਾਖੀ ਲਈ, ਪਰ ਕੇਂਦਰ ਸਰਕਾਰ ਵੱਲੋਂ ਤਾਂ ਪਹਿਲਾਂ BMT ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਪੀਜੀ ਤੇ, ਹੁਣ ਚੰਡੀਗੜ੍ਹ ਦਾ ਵੀ ਅਧਿਕਾਰ ਖੋਹਣ ਤੇ ਜਾ ਰਹੀ ਹੈ।
ਦੇਖੋ, ਜੇ ਇਹ ਸਾਰੀਆਂ ਗੱਲਾਂ ਆਪਣੇ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਸਰਦਾਰ ਕਪੂਰ ਸਿੰਘ ਨੇ ਆਪਾਂ ਨੂੰ ਦੱਸਤੀਆਂ ਸੀਗੀਆਂ ਵੀ ਆਪਣੇ ਹੱਕ ਕੀ ਹੋਣੇ ਚਾਹੀਦੇ ਆ ਤੇ ਆਪਾਂ ਕਿਵੇਂ ਇਹ ਹੱਕ ਲੈਣੇ ਹੈਗੇ, ਤੇ ਇਹੀ ਗੱਲ ਆ, ਜੇ ਆਪਣੇ ਕੋਲੇ ਪੰਜਾਬ ਕੋਲੇ ਵੱਧ ਅਧਿਕਾਰ ਹੋਣ ਤਾਂ ਆਪਣੇ ਤੇ ਜਿਹੜੀਆਂ ਅੱਜ ਸੈਂਟਰ ਸਰਕਾਰ ਧੱਕਾ ਕਰਦੀ ਆ ਉਹ ਨਹੀਂ ਹੋਣਾ ਸੀ। ਜੇ ਇਹ ਸਾਰਾ ਕੁਝ ਜੇ ਮੈਂ ਕਹੂੰਗਾ ਮਤਾ ਮੰਨ ਕੇ ਤੇ ਰਿਟਨ 'ਚ ਹੋਣਾ ਚਾਹੀਦਾ ਸੀ ਵੀ ਸਟੇਟ ਦੇ ਹੱਕ, ਤਾਂ ਫਿਰ ਨਾ ਤਾਂ ਆਪਣੇ ਪਾਣੀ ਆਪਣੇ ਕੋਲੋਂ ਜਾਣੇ ਸੀ, ਨਾ ਆਪਣੇ ਜਿਹੜੇ ਨੌਜਵਾਨ ਆਪਣੀ ਯੂਨੀਵਰਸਿਟੀ 'ਚ ਬੈਠੇ ਆ ਉਹ ਕੀ ਯੂਨੀਵਰਸਿਟੀਆਂ ਵਿੱਚ ਧਰਨੇ ਮੁਜ਼ਾਹਰੇ ਕਰਨ ਜਾਂਦੇ ਆ? ਨਹੀਂ, ਉਹ ਉੱਥੇ ਪੜ੍ਹਾਈ ਕਰਨ ਜਾਂਦੇ ਆ ਤੇ ਆਪਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਯੂਨੀਵਰਸਿਟੀ ਜਿਹੜੀ ਆ ਉਹ ਵੀ ਪੰਜਾਬ ਦੀ ਆ, ਚੰਡੀਗੜ੍ਹ ਵੀ ਉਹ ਪੰਜਾਬ ਦਾ ਗਾ। ਇਹ ਸੈਂਟਰ ਸਰਕਾਰ ਦੀਆਂ ਖੋਝੀਆਂ ਚਾਲਾਂ ਜਿਹੜੀਆਂ ਆਪਣੇ ਤੇ ਉਹ ਵਾਰ-ਵਾਰ ਵੱਖ-ਵੱਖ ਸਮਿਆਂ ਤੇ ਕਰਦੇ ਰਹਿੰਦੇ ਆ।
ਕਿੰਨੇ ਦਿਨ ਦੀ ਯਾਤਰਾ ਜੀ?
ਕਿਵੇਂ ਜੀ?
ਕਿੰਨੇ ਦਿਨ ਦੀ ਯਾਤਰਾ ਹੈ?
ਇਹ 15 ਦਿਨ ਦਾ ਟੋਟਲ ਸਾਡਾ ਪੈਦਲ ਮਾਰਚ ਦਾ ਜਿਹੜਾ ਹੈ ਜੀ।
ਇਹ ਕਈ ਪੰਥਕ ਜਿਹੜੀਆਂ ਪਾਰਟੀਆਂ ਸਮਝਦੀਆਂ ਆਪਣੇ ਆਪ ਨੂੰ, ਕੀ ਕਾਰਨ ਆ ਵੀ ਉਹ ਜਿਹੜੀਆਂ ਲੜਾਈ ਲੜਨ 'ਚ ਫੇਲ ਹੋ ਗਈਆਂ?
ਦੇਖੋ, ਪੰਥਕ ਲੜਾਈ ਲੜਨ 'ਚ ਕੋਈ ਫੇਲ ਨਹੀਂ ਹੁੰਦਾ ਜੀ, ਠੀਕ ਆ। ਹਰੇਕ ਦਾ ਚੱਲਣ ਦਾ, ਤੁਰਨ ਦਾ ਆਪਦਾ ਤਰੀਕਾ ਹੁੰਦਾ ਗਾ। ਫੇਲ ਨਹੀਂ ਹੋਏਗੇ, ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਸਾਰੇ ਕਾਮਯਾਬ ਹੀ ਹੁੰਦੇ ਆ। ਬਸ ਜਿੰਨੀ ਕੁ ਅਗਲਾ ਸੋਚ ਰੱਖ ਕੇ ਚੱਲਦੇ ਜੀ, ਓਨੇ ਕਾਮਯਾਬ।
ਤੁਹਾਨੂੰ ਲੜਾਈ ਜਿਹੜੀ ਇਹ ਤੋਰਨੀ ਪਈ ਹੈ ਵੀ ਜਿਹੜੀਆਂ ਬਾਕੀ ਰਾਜਨੀਤਿਕ ਪਾਰਟੀਆਂ ਵਾ ਪੰਥ ਦੇ ਨਾਂ ਤੇ, ਮਤਲਬ ਉਹਨਾਂ ਨੇ ਇਹ ਜਿਹੜੀ ਤੁਹਾਨੂੰ ਕਿਉਂ ਲੜਨੀ ਪਈ, ਉਹਨਾਂ ਨੇ ਕਿਉਂ ਨਹੀਂ ਇਹ?
ਨਹੀਂ, ਦੇਖੋ, ਸਾਰੇ ਆਪਦਾ ਆਪਦਾ ਕਾਰਜ ਆ ਜੀ ਸਾਰਿਆਂ ਦਾ। ਜੇ ਆਪਾਂ ਗੱਲ ਕਰੀਏ ਵੀ ਇੱਕ ਪੰਥ ਦੇ ਪ੍ਰਤੀ ਜਿਹੜਾ ਇੱਕ ਦੀਵਾ ਸਾਰਿਆਂ ਦੇ ਪ੍ਰਤੀ ਜਗਦਾ, ਸਾਡਾ ਵੀ ਕੋਈ ਫਰਜ਼ ਬਣਦਾ ਸੀ ਉਹਦੇ ਵਿੱਚ ਤੇਲ ਜਾਂ ਘਿਓ ਪਾ ਕੇ ਉਹਨੂੰ ਜਗਾਉਣ ਦਾ, ਅਸੀਂ ਉਹੀ ਕਾਰਜ ਕਰ ਰਹੇ ਹਾਂ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰੂੰਗਾ ਵੀ ਆਪਾਂ ਨੂੰ ਆਪਣੇ ਹੱਕਾਂ ਲਈ ਆਪ ਲੜਨਾ ਪੈਣਾ, ਆਪ ਖੜਨਾ ਪੈਣਾਗਾ।
ਜੇ ਇਹੀ ਸੈਂਟਰ ਦੇ ਧੱਕੇ ਆਪਾਂ ਬਾਰ-ਬਾਰ ਝੱਲਣੇ ਆ ਤੇ ਆਪਾਂ ਮੁਜ਼ਾਹਰੇ ਲਾਉਣੇ ਹੈਗੇ, ਫਿਰ ਤਾਂ ਆਪਣਾ ਕੁਝ ਨਹੀਂ ਹੋ ਸਕਦਾ। ਕਿਵੇਂ ਕਿਸਾਨੀ ਸੰਘਰਸ਼ 'ਚ ਕਿੰਨਾ ਚਿਰ ਆਪਾਂ ਬੈਠੇ ਰਹੇ ਆ ਉੱਥੇ, ਤੇ ਆਪਣਾ ਫਿਰ ਆ ਕੇ ਜਦੋਂ ਆਪਾਂ ਧਰਨੇ ਮੁਜ਼ਾਹਰੇ ਲਾਏ, ਰੋਸ ਪ੍ਰਦਰਸ਼ਨ ਕੀਤੇ, ਫਿਰ ਸਰਕਾਰ ਨੇ ਜਾ ਕੇ ਮੰਗੇ। ਕਿਉਂ ਇਹ ਆਪਣੇ ਹੱਕ ਪਹਿਲਾਂ ਨਹੀਂ ਆਪਾਂ ਨੂੰ ਮਿਲ ਸਕਦੇ? ਆਓ, ਇਹੀ ਸਾਰਿਆਂ ਨੂੰ ਅਪੀਲ ਆ ਵੀ ਤਕੜੇ ਹੋ ਕੇ ਸਾਡੇ ਨਾਲ ਇਹ ਜਿਹੜਾ ਪੈਦਲ ਮਾਰਚ ਅਸੀਂ ਇੱਥੋਂ ਆਰੰਭ ਕੀਤਾ ਹੋਇਆ, ਇਹ ਕੋਈ ਸਾਡੀ ਨਿੱਜੀ ਕਾਰਜ ਕਰਕੇ ਨਹੀਂ ਕੀਤਾ ਗਾ, ਇਹ ਪੰਥ ਵਾਸਤੇ ਆ, ਪੰਜਾਬ ਦੇ ਕਾਰਜਾਂ ਕਰਕੇ ਆ, ਪੰਜਾਬ ਦੀ ਖੁਦ ਮੁਖਤਿਆਰੀ ਲਈ ਆ। ਪੰਜਾਬ ਕੋਈ ਇੱਕ ਧਰਮ ਦਾ ਨਹੀਂ, ਸਾਰਿਆਂ ਦਾ ਗਾ। ਇੱਥੇ ਵਸਦਾ ਹਿੰਦੂ ਦਾ ਵੀ ਪੰਜਾਬ ਆ, ਇੱਥੇ ਵਸਦੇ ਮੁਸਲਮਾਨ ਦਾ ਵੀ ਪੰਜਾਬ ਆ, ਤੇ ਸਾਰਿਆਂ ਧਰਮਾਂ ਨੂੰ ਬਰਾਬਰ ਆ। ਅਨੰਦਪੁਰ ਸਾਹਿਬ ਦੇ ਮਤੇ ਵਿੱਚ ਵੀ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੱਤੇ ਗਏ ਆ, ਸਾਰਿਆਂ ਦੇ ਹੱਕ ਰੱਖੇ ਗਏ ਆ। ਜਿਹੜੇ ਆਪਣੇ ਪਿੰਡਾਂ ਦੇ ਛੋਟੇ, ਮੈਂ ਕਹੂੰਗਾ, ਵਪਾਰੀ ਆ ਜਾਂ ਦੁਕਾਨਾਂ ਵਾਲੇ ਆ, ਉਹ ਹਿੰਦੂ ਆ, ਉਹਨਾਂ ਦਾ ਵੀ ਇਹਦੇ ਵਿੱਚ ਪੁਆਇੰਟ ਰੱਖਿਆ ਗਿਆ ਸੀ। ਇਹ ਜਿਹੜਾ ਇੱਕ ਸੈਂਟਰ ਸਰਕਾਰ ਦੀ ਉਦੋਂ ਚਾਲ ਸੀ ਵੀ ਆਪਣਾ ਅਨੰਦਪੁਰ ਸਾਹਿਬ ਦਾ ਮਤਾ ਆਪਣੇ ਤੇ ਇਸ ਤਰ੍ਹਾਂ ਨਾਲ ਨੈਰੇਟਿਵ ਸਿਰਜ ਕੇ ਆਪਾਂ ਨੂੰ ਇਹ ਪੇਸ਼ ਕੀਤਾ ਗਿਆ ਵੀ ਇਹ ਤਾਂ ਅੱਤਵਾਦ ਦੀ ਗੱਲ ਕਰਦਾ। ਨਹੀਂ, ਉਹ ਅੱਤਵਾਦ ਦੀ ਗੱਲ ਕਰਦਾ, ਉਹ ਆਪਣੀ ਗੱਲ ਕਰਦਾ ਸੀ, ਆਪਣੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਸੀਗਾ, ਸਾਰੇ ਕੌਮਾਂ ਨੂੰ ਬਰਾਬਰ ਰੱਖ ਕੇ ਕੀਤਾ ਗਿਆ ਸੀ। ਤਾਂ ਇਹੀ ਬੇਨਤੀ ਕਰਦੇ ਆ, ਆਓ ਇਸ ਪੈਦਲ ਮਾਰਚ ਦਾ ਆਪਾਂ ਹਿੱਸਾ ਬਣੀਏ।
ਸਾਡੇ ਨਾਲ ਵਾਹਿਗੁਰੂ। ਸਰ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਆਪਣੀ?
ਦਾਸ ਪਰਮਿੰਦਰ ਸਿੰਘ ਬਾਲਿਆਂ ਵਾਲੀ, ਜ਼ਿਲ੍ਹਾ ਪ੍ਰਧਾਨ ਤੇ ਪੀਏਸੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਅਸੀਂ
ਅੱਜ ਇਹ ਪੈਦਲ ਯਾਤਰਾ ਕੀਤੀ ਜਾ ਰਹੀ ਹੈਗੀ, ਕੀ ਮਕਸਦ ਹੈ?
ਇਹ ਕੱਲ੍ਹ ਤੋਂ ਪੈਦਲ ਯਾਤਰਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋਈ ਹੈ, ਜਿਹਦਾ ਮਕਸਦ ਹੈ ਕਿ ਸਾਡੇ ਪੰਜਾਬ ਹੈ ਜਿਹੜਾ ਇਸ ਸਮੇਂ ਪੰਜਾਬ ਦੀ ਬਾਗਡੋਰ ਹੈ, ਉਹ ਅਸੀਂ ਕਮਜ਼ੋਰ ਹੱਥਾਂ ਦੇ ਵਿੱਚ ਹੈ। ਜਿਹੜੇ ਕਿ ਅੱਜ ਪੰਜਾਬ ਦੇ ਮੁੱਦੇ ਹੈ, ਪੰਜਾਬ ਦੀਆਂ ਹਾਲਾਤ ਹੈ, ਜੇ ਮੈਂ ਕਹਾਂ ਯੂਨੀਵਰਸਿਟੀ ਦਾ ਹੈ, ਬੀਬੀਐਮ ਬੋਰਡ ਦਾ ਹੈ, ਜਾਂ ਜਿਹੜੇ ਸਾਡੇ ਨੌਜਵਾਨ ਨਸ਼ਿਆਂ ਨਾਲ ਤੜਫ ਤੜਫ ਕੇ ਮਰ ਰਹੇ ਹੈ, ਇਹ ਜਿਹੜੇ ਮੁੱਦੇ ਹੈ ਇਹਨਾਂ ਨੂੰ ਸਰਕਾਰ ਨਾਕਾਮ ਹੋ ਚੁੱਕੀ ਹੈ, ਜਿਹੜੀ ਮੌਜੂਦਾ ਸਰਕਾਰ ਹੈ। ਤੇ ਇਹ ਜਿਹੜਾ ਅੱਜ ਮਨਦੀਪ ਸਿੰਘ ਭਰਾਤਾ ਦੀਪ ਸਿੰਘ ਸਿੱਧੂ ਵੱਲੋਂ, ਜਿਹਨੇ ਪੰਜਾਬ ਦੀ ਨੌਜਵਾਨੀ ਨੂੰ ਹਲੂਣ ਕੇ ਖੜ੍ਹਾ ਕੀਤਾ ਸੀ, ਉਹਨਾਂ ਦੇ ਭਰਾ ਵੱਲੋਂ ਇੱਕ ਉੱਦਮ ਕੀਤਾ ਗਿਆ ਕਿ ਨੌਜਵਾਨਾਂ ਨੂੰ ਤੇ ਪੰਜਾਬ ਨੂੰ ਜਗਾਉਣ ਵਾਸਤੇ ਅਸੀਂ ਕੋਈ ਵੀ ਜਿਹੜਾ ਵੀ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਜਗਾਉਣ ਵਾਸਤੇ, ਪੰਜਾਬ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਕੋਈ ਵੀ ਖੜ੍ਹਾ ਹੋਇਆ, ਚਾਹੇ ਦੀਪ ਸਿੱਧੂ ਹੋਇਆ ਸੀ, ਦੀਪ ਸਿੱਧੂ ਦੇ ਨਾਲ ਵੀ ਚਟਾਨ ਵਾਂਗ ਖੜ੍ਹੇ ਸੀ, ਜੇ ਅੰਮ੍ਰਿਤਪਾਲ ਆਇਆ ਸੀ ਉਹਦੇ ਨਾਲ ਵੀ ਚਟਾਨ ਵਾਂਗ ਖੜ੍ਹੇ ਸੀ। ਅੱਜ ਜੇ ਇਹ ਮਨਦੀਪ ਸਿੰਘ ਸਿੱਧੂ ਨੇ ਇਹ ਇੱਥੋਂ ਸ਼ੁਰੂ ਕੀਤਾ ਪੈਦਲ ਮਾਰਚ, ਤਾਂ ਅਸੀਂ ਜੋ ਪੰਜਾਬ ਨੂੰ ਬਚਾਉਣ ਵਾਸਤੇ ਚੱਲਿਆ, ਅਸੀਂ ਉਹਦੇ ਨਾਲ ਸਿਰ ਜੋੜ ਕੇ ਖੜ੍ਹੇ ਹਾਂ। ਤੇ ਮੈਂ ਇੱਥੇ ਤੁਹਾਡੇ ਜ਼ਰੀਏ ਇਹ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਸਾਡੇ ਪੀਯੂ ਯੂਨੀਵਰਸਿਟੀ ਦੇ ਵਿੱਚ ਨੌਜਵਾਨ ਧਰਨੇ ਤੇ ਬੈਠੇ ਆ, ਜਿਹੜੇ ਅਸੀਂ 92 95 ਐਮਐਲਏ ਜਿਤਾ ਕੇ ਭੇਜੇ, ਉਹ ਕਾਹਦੇ ਵਾਸਤੇ ਭੇਜੇ ਆ? ਜੇ ਸਾਡੇ ਨੌਜਵਾਨਾਂ ਨੂੰ ਹੀ, ਸਾਡੇ ਵੋਟਰਾਂ ਨੂੰ ਹੀ ਥੱਲੇ ਬਹਿ ਕੇ ਬੱਚਿਆਂ ਨੂੰ ਪੜ੍ਹਨ ਦੀ ਥਾਂ ਤੇ ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਹੈ, ਤਾਂ ਇਹ ਸਰਕਾਰ ਦੇ ਸਾਰੇ ਮੰਤਰੀਆਂ ਤੇ ਸਰਕਾਰ ਨੂੰ ਅਸਤੀਫਾ ਦੇ ਕੇ ਛੱਡ ਦੇਣਾ ਚਾਹੀਦਾ ਕਿ ਸਾਡੇ ਹੱਥ ਵੱਸ ਕੁਝ ਨਹੀਂ, ਅਸੀਂ ਕੁਝ ਨਹੀਂ ਕਰ ਸਕਦੇ। ਨਹੀਂ, ਇਹ 95 ਦੇ 95 ਉੱਥੇ ਜਾ ਕੇ ਬੈਠਣ ਤੇ ਵਿਧਾਨ ਸਭਾ ਦੇ ਸੈਸ਼ਨ ਕਦੇ ਅਨੰਦਪੁਰ ਸਾਹਿਬ ਲਾਉਂਦੇ ਆ, ਕਿਤੇ ਹੋਰ ਲਾਉਂਦੇ ਆ, ਉੱਥੇ ਲਾਉਣ ਦੀ ਬਜਾਏ ਵਿਧਾਨ ਸਭਾ ਦੇ ਸੈਸ਼ਨਾਂ ਦੇ ਵਿੱਚ ਮਤਾ ਪਾਉਣ ਕਿ ਪੰਜਾਬ ਜਿਹੜੀ ਯੂਨੀਵਰਸਿਟੀ ਹੈ ਇਹ ਪੰਜਾਬ ਦੀ ਹੈ। ਪੰਜਾਬ ਦੇ ਤਕਰੀਬਨ 203 ਕਾਲਜ ਇਹਦੇ ਨਾਲ ਜੁੜੇ ਹੋਏ ਆ। ਇਹਦੇ ਨਾਲ ਸਾਡੇ ਪੰਜਾਬ ਦੇ ਨੌਜਵਾਨਾਂ ਦਾ ਸਿੱਖਿਆ ਦੇ ਤੌਰ ਤੇ ਉਹਨਾਂ ਦਾ ਭਵਿੱਖ ਖਤਰੇ ਵਿੱਚ ਹੈ। ਇਸ ਕਰਕੇ ਇਸ ਤੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾ ਕੇ ਤੁਰੰਤ ਜਿਹੜੀ ਪੰਜਾਬ ਪੀਯੂ ਯੂਨੀਵਰਸਿਟੀ ਆ ਉਹ 'ਤੇ ਪੰਜਾਬ ਸਰਕਾਰ ਨੂੰ ਅਮਲ ਕਰਕੇ ਉਸ ਤੇ ਜਿਹੜਾ ਹੈ ਉੱਥੇ ਬੱਚਿਆਂ ਦੇ ਹੱਕਾਂ ਦੇ ਵਿੱਚ ਤੇ ਸੈਨੇਟ ਚੋਣਾਂ ਤੁਰੰਤ ਕਰਾ ਕੇ ਉਸ ਬੱਚਿਆਂ ਨੂੰ ਉਸ ਧਰਨੇ ਤੋਂ ਚੁਕਾ ਕੇ ਉਹਨਾਂ ਨੂੰ ਪੜ੍ਹਨ ਵਾਸਤੇ ਉਹਨਾਂ ਨੂੰ ਜਿਹੜਾ ਹੈ ਉਹ ਪੜ੍ਹਨ ਤਾਂ ਕਿ ਅੱਗੇ ਸਾਡਾ ਭਵਿੱਖ ਤੈਅ ਹੋਵੇ।
ਕੇਂਦਰ ਸਰਕਾਰ ਵੱਲੋਂ ਪਹਿਲਾਂ ਜੇ ਕਹਿ ਗਿਆ ਕਿਸਾਨੀ ਤੇ ਹਮਲਾ ਕੀਤਾ ਗਿਆ, ਫਿਰ ਬੀਐਮਬੀ ਤੇ ਕੀਤਾ ਗਿਆ, ਫਿਰ ਪੀਯੂ ਤੇ ਕੀਤਾ ਗਿਆ ਤੇ ਹੁਣ ਚੰਡੀਗੜ੍ਹ ਦਾ ਮਸਲਾ ਉਠਾਇਆ ਗਿਆ ਵੀ ਚੰਡੀਗੜ੍ਹ ਜਿਹੜਾ ਕੇਂਦਰੀ ਪ੍ਰਸ਼ਾਸਕ ਦੇ ਬਣਾਇਆ ਜਾਊਗਾ ਤੇ ਇਸ ਨਾਲ ਪੰਜਾਬ ਦੀ ਰਾਜਧਾਨੀ, ਹਰਿਆਣੇ ਦੀ ਰਾਜਧਾਨੀ ਵੀ ਖਤਮ ਹੋ ਜੂਗੀ।
ਜਿਹੜਾ ਮੈਂ ਇਹ ਗੱਲ ਕਹੂੰਗਾ, ਇਹ ਜਿਹੜੀ ਭਾਰਤੀ ਸਟੇਟ ਹੈ, ਕੇਂਦਰ ਸਰਕਾਰ ਹੈ, ਉਹ ਹਮੇਸ਼ਾ ਹੀ ਜਿਵੇਂ ਅੰਗਰੇਜ਼ਾਂ ਨੇ ਕਲੋਨੀਆਂ ਬਣਾ ਕੇ ਭਾਰਤ ਨੂੰ ਲੁੱਟਿਆ ਸੀਗਾ, ਉਸੇ ਤਰ੍ਹਾਂ ਪੰਜਾਬ ਨੂੰ 1947 ਤੋਂ ਲੈ ਕੇ ਅੱਜ ਤੱਕ ਭਾਰਤੀ ਸਟੇਟ ਇੱਕ ਚੀਜ਼ ਦੇ ਦੇ ਵੀ ਪੰਜਾਬ ਨੂੰ ਦਿੱਤਾ ਕੀ ਹੈ। ਪੰਜਾਬ ਨੂੰ ਹਮੇਸ਼ਾ ਲੁੱਟਿਆ, ਪੰਜਾਬ ਨੂੰ ਬਰਬਾਦ ਕੀਤਾ, ਇੱਥੋਂ ਦੇ ਪਾਣੀ ਲੁੱਟ ਲਏ, ਇੱਥੋਂ ਦੇ ਸਾਰੇ ਸੋਮੇ ਲੁੱਟੇ ਜਾ ਰਹੇ ਹੈ, ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਮਾਰਿਆ ਜਾ ਰਿਹਾ ਹੈ। ਇਹ ਸਾਰਾ ਸਾਡਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਹੁਣ ਜੇ ਅਸੀਂ ਇਹ ਜਿਹੜਾ ਅੱਜ ਮਾਰਚ ਸ਼ੁਰੂ ਕੀਤਾ, ਇਹ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਕੀਤਾ, ਜਿਹਦੇ 'ਚ IAS Kapoor Singh ਨੇ ਕਿਹਾ ਸੀ ਕਿ ਜੇਕਰ ਅਸੀਂ ਆਪਣੇ ਬੱਚੇ ਤੇ ਆਪਣਾ ਪੰਜਾਬ ਨਾ ਸਾਂਭਿਆ ਤਾਂ ਆਉਣ ਵਾਲਾ ਸਮਾਂ ਸਾਡੇ ਬੱਚੇ ਇਹਨਾਂ ਦਰਬਾਰਾਂ ਅੱਗੇ ਜਿਹੜਾ ਗੇਟਾਂ ਤੇ ਖੜੇ ਹੋਇਆ ਕਰਨਗੇ। ਤੇ ਅੱਜ ਸਾਡੇ ਬੱਚੇ ਗੇਟਾਂ ਤੇ ਖੜੇ ਐ, ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਬਾਹਰਲੀਆਂ ਸਟੇਟਾਂ ਚੋਂ ਆ ਕੇ ਅਫਸਰਸ਼ਾਹੀ ਅਫਸਰ ਲੱਗ ਰਹੇ ਐ, ਸਾਡੇ ਪੰਜਾਬ ਦੇ ਬੱਚੇ ਯੂਨੀਵਰਸਿਟੀਆਂ 'ਚ ਧਰਨਿਆਂ ਤੇ ਬੈਠੇ ਐ। ਇਹ ਸਰਕਾਰਾਂ ਦੀ ਨਲਾਇਕੀ ਹੈ। ਮੈਂ ਕਹੂੰ ਜੇ ਸਰਕਾਰ ਆਪਦੇ ਆਪ ਨੂੰ, ਪੰਜਾਬ ਸਰਕਾਰ ਵੀ ਤੇ ਜਿੰਨੇ ਬੀਜੇਪੀ ਦੇ ਸੈਂਟਰ ਦੇ ਇੱਥੇ ਲੀਡਰ ਹੈ, ਉਹਨਾਂ ਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ। ਯਾਰ ਤੁਸੀਂ ਪੰਜਾਬ ਨਾਲ ਇੰਨਾ ਧਰੋਹ ਕਮਾ ਰਹੇ ਹੋ, ਤੁਸੀਂ ਸਿਰਫ ਸੈਂਟਰ ਦੇ ਸਟੇਟ ਦੇ ਇੱਕ ਫੀਲੇ ਬਣ ਕੇ ਕੰਮ ਕਰ ਰਹੇ ਹੋ ਕਿ ਜਿਵੇਂ ਮੋਦੀ ਕਰਦਾ ਉਹ ਜੈਸ ਕਰਦਾ। ਨਹੀਂ, ਜੇ ਤੁਹਾਡੇ 'ਚ ਦਮ ਹੈ, ਪੰਜਾਬ ਦਾ ਖੂਨ ਤੁਹਾਡੀਆਂ ਰਗਾਂ 'ਚ ਦੌੜਦਾ, ਤਾਂ ਤੁਸੀਂ ਮੋਦੀ ਨੂੰ ਕਹੋ ਕਿ ਮੋਦੀ ਸਾਹਿਬ ਸੈਨੇਟ ਦੀਆਂ ਤੁਰੰਤ ਚੋਣਾਂ ਕਰਾ ਤੇ ਬੱਚੇ ਸਾਡੇ ਧਰਨਿਆਂ ਤੇ ਕਿਉਂ ਬੈਠਣ। ਇਹ ਜਿਹੀਆਂ ਮੰਤਰੀਸ਼ਿਪ, ਇਹ ਜਿਹੇ ਮੈਂ ਕਹੂੰਗਾ ਅਹੁਦਿਆਂ ਤੋਂ ਕੀ ਲੈਣਾ ਜਿਹੜੇ ਸਾਡਾ ਘਰ ਬਰਬਾਦ ਹੀ ਕਰਦੇ, ਸਾਡੀਆਂ ਆਉਣੀਆਂ ਨਸਲਾਂ ਹੀ ਬਰਬਾਦ ਕਰਦੇ। ਨਸਲਾਂ ਨੂੰ ਬਚਾਉਣ ਵਾਸਤੇ ਸਾਰੇ ਲੀਡਰਾਂ ਨੂੰ, ਚਾਹੇ ਬੀਜੇਪੀ ਦੇ ਆ, ਉਹਨਾਂ ਨੂੰ ਆਪਦੀ ਸੈਂਟਰ ਨੂੰ ਤੁਰੰਤ ਇਹ ਗੱਲ ਕਹਿਣੀ ਚਾਹੀਦੀ ਹੈ, ਸੈਨੇਟ ਦੀਆਂ ਚੋਣਾਂ ਕਰਾਓ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਉਜਲ ਹੋ ਸਕੇ।